ਇਹ ਉਹ ਸਮਾਂ ਸੀ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਸਲਤਨਤ ਦੇ ਕਸਬੇ ਸੈਦਪੁਰ, ਤਤਕਾਲੀ ਇਮਾਮਪੁਰ ਦੇ ਨਵਾਬ ਦੌਲਤ ਖਾਂ ਲੋਧੀ ਦੇ ਘਰ ਰਹਿ ਰਹੇ ਸਨ। ਗੁਰੂ ਜੀ ਇੱਥੇ ਆਪਣਾ ਅਧਿਆਤਮਿਕ ਪ੍ਰਕਾਸ਼ ਫੈਲਾ ਰਹੇ ਸਨ। ਉਹ ਹਰ ਰੋਜ਼ ਸਵੇਰੇ ਬੇਅੰਤ ਪਿਆਰ ਤੇ ਅਦਭੁਤ ਸ਼ਾਂਤੀ ਨਾਲ ਬੇਅੰਤ ਸਰੋਵਰ ਤੇ ਇਸ਼ਨਾਨ ਕਰਕੇ ਨਾਮ ਸਿਮਰਨ ਕਰਦੇ ਸਨ, ਜਿਸ ਨਾਲ ਉਹਨਾਂ ਦੀ ਆਵਾਜ਼ ਇੱਕ ਰੱਬੀ ਗੂੰਜ ਵਾਂਗ ਚਾਰੇ ਪਾਸੇ ਖਿੜ ਜਾਂਦੀ। ਜਦ ਉਹ ਆਪਣੀ ਬਾਣੀ ਵਿੱਚ ਆਖਦੇ, "ਨਾ ਕੋ ਹਿੰਦੂ, ਨਾ ਕੋ ਮੁਸਲਮਾਨ, ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਸਭ ਇਨਸਾਨ ਨੇ।" ਇਹ ਬੋਲ ਸਿੱਧੇ ਦਿਲਾਂ ਵਿੱਚ ਉਤਰ ਜਾਂਦੇ। ਪਰ ਕੁਝ ਮਨੁੱਖਾਂ ਲਈ ਇਹ ਗੱਲ ਹਜ਼ਮ ਕਰਨੀ ਔਖੀ ਸੀ। ਇਹ ਗੱਲ ਨਵਾਬ ਦੌਲਤ ਖਾਨ ਦੇ ਕੰਨੀਂ ਪਈ ਤਾਂ ਉਸਨੇ ਸੋਚਿਆ, ਇਹ ਬੰਦਾ ਕੌਣ ਹੈ ਜੋ ਕਹਿੰਦਾ ਹੈ ਕਿ ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ? ਉਸਨੇ ਗੁਰੂ ਜੀ ਨੂੰ ਬੁਲਾਇਆ। ਨਵਾਬ ਦੀ ਦਰਬਾਰੀ ਹਾਜ਼ਰੀ ਲੱਗੀ। ਉੱਚ ਅਹੁਦੇਦਾਰ, ਮੌਲਵੀ, ਕਾਜੀ ਅਤੇ ਹੋਰ ਲੋਕ ਵੀ ਮੌਜੂਦ ਸਨ। ਗੁਰੂ ਨਾਨਕ ਦੇਵ ਜੀ ਨਿਮਰਤਾ ਨਾਲ ਪਰ ਗੰਭੀਰਤਾ ਨਾਲ ਉੱਥੇ ਪਹੁੰਚੇ। ਦੌਲਤ ਖਾਨ ਨੇ ਉਹਨਾਂ ਤੋਂ ਸਿੱਧਾ ਪੁੱਛਿਆ, "ਸੁਣਿਆ ਹੈ ਤੁਸੀਂ ਆਖਦੇ ਹੋ ਕਿ ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ। ਇਹ ਕਿਵੇਂ?" ਗੁਰੂ ਜੀ ਨੇ ਉਹਨਾਂ ਦੀ ਅੱਖਾਂ ਵਿੱਚ ਅੱਖਾਂ ਪਾ ਕੇ ਬੜੀ ਨਰਮ ਆਵਾਜ਼ ਵਿੱਚ ਆਖਿਆ, "ਮਹਾਰਾਜ, ਅਸੀਂ ਉਹੀ ਆਖਦੇ ਹਾਂ ਜੋ ਅਸੀਂ ਵੇਖਦੇ ਹਾਂ। ਹਕੀਕਤ ਇਹ ਹੈ ਕਿ ਹਿੰਦੂ ਆਪਣੇ ਧਰਮ ਦੇ ਉਸੂਲਾਂ ਉੱਤੇ ਨਹੀਂ ਚੱਲਦੇ ਅਤੇ ਮੁਸਲਮਾਨ ਵੀ ਸਿਰਫ ਰਸਮਾਂ ਤੱਕ ਹੀ ਸੀਮਤ ਹਨ। ਜਦ ਮਨੁੱਖ ਖੁਦਾ ਦੀ ਰਜ਼ਾ ਵਿੱਚ ਨਹੀਂ, ਸੱਚ ਤੇ ਕਰਮ ਦੀ ਰਾਹ ਤੇ ਨਹੀਂ, ਤਾਂ ਉਹ ਸਿਰਫ ਲੇਬਲ ਹਨ। ਅਸਲ ਵਿੱਚ ਨਾ ਉਹ ਹਿੰਦੂ ਰਹਿੰਦੇ ਹਨ, ਨਾ ਉਹ ਮੁਸਲਮਾਨ।" ਦੌਲਤ ਖਾਨ ਹੈਰਾਨ ਹੋ ਗਿਆ। ਉਸਨੇ ਪੁੱਛਿਆ, "ਕੀ ਤੁਸੀਂ ਇਨਸਾਨ ਨੂੰ ਰੱਬ ਨਾਲ ਸਿੱਧਾ ਜੋੜਦੇ ਹੋ?" ਗੁਰੂ ਜੀ ਨੇ ਉੱਤਰ ਦਿੱਤਾ, "ਹਾਂ, ਰੱਬ ਕਿਸੇ ਇੱਕ ਧਰਮ ਦੀ ਵਿਰਾਸਤ ਨਹੀਂ, ਉਹ ਤਾਂ ਸਭ ਜੀਵਾਂ ਦਾ ਰਚਨਹਾਰ ਹੈ।" ਇਸ ਗੱਲ ਤੇ ਦਰਬਾਰੀ ਮੌਲਵੀ ਨੇ ਕਿਹਾ, "ਜੇ ਤੁਸੀਂ ਖੁਦਾ ਨੂੰ ਮੰਨਦੇ ਹੋ ਤਾਂ Namaz ਵਿੱਚ ਸਾਡਾ ਸਾਥ ਦਿਓ। ਇਹ Namaz ਉਸ ਅੱਲਾ ਦੀ ਹੈ ਜਿਸ ਦਾ ਤੁਸੀਂ ਜ਼ਿਕਰ ਕਰਦੇ ਹੋ।" ਗੁਰੂ ਜੀ ਨੇ ਆਖਿਆ, "ਜੇ ਇਹ Namaz ਖੁਦਾ ਲਈ ਹੈ ਤਾਂ ਮੈਂ ਚੱਲਣ ਨੂੰ ਤਿਆਰ ਹਾਂ।" ਦੂਜੇ ਦਿਨ ਸਵੇਰੇ ਸਾਰੇ ਨਗਰ ਵਿੱਚ ਚਰਚਾ ਫੈਲ ਗਈ ਕਿ ਨਾਨਕ ਮੁਸਲਮਾਨਾਂ ਨਾਲ Namaz ਪੜ੍ਹਨ ਜਾ ਰਹੇ ਹਨ। ਲੋਕ ਅਚੰਭੇ ਵਿੱਚ ਪੈ ਗਏ।
ਮਸੀਤ ਵਿੱਚ ਨਵਾਬ, ਮੌਲਵੀ, ਹੋਰ ਮੁਸਲਮਾਨ ਅਤੇ ਕਈ ਹਿੰਦੂ ਵੀ ਇਕੱਠੇ ਹੋਏ। ਗੁਰੂ ਨਾਨਕ ਜੀ ਵੀ ਆਏ। ਮੌਲਵੀ ਨੇ ਅਜ਼ਾਨ ਦਿੱਤੀ। ਸਾਰੇ ਰਿਵਾਇਤੀ ਤਰੀਕੇ ਨਾਲ ਸਜਦੇ ਵਿੱਚ ਲੱਗੇ, ਪਰ ਗੁਰੂ ਨਾਨਕ ਅਡੋਲ ਖੜ੍ਹੇ ਰਹੇ, ਚੁੱਪ, ਨਿਸ਼ਕਾਮ, ਨਿਸ਼ਚਲ। ਕਿਸੇ ਨੇ ਉਹਨਾਂ ਦੀ ਹਰਕਤ ਤੇ ਧਿਆਨ ਨਹੀਂ ਦਿੱਤਾ, ਪਰ Namaz ਮੁਕੰਮਲ ਹੋਈ ਤਾਂ ਸਭ ਦੀ ਨਿਗਾਹ ਉਹਨਾਂ ਤੇ ਗਈ। ਦੌਲਤ ਖਾਨ ਨੇ ਪੁੱਛਿਆ, "ਹੇ ਨਾਨਕ, ਤੁਸੀਂ ਤਾਂ ਸਾਡਾ ਸਾਥ ਦੇਣ ਆਏ ਸਨ, ਪਰ ਤੁਸੀਂ ਤਾਂ Namaz ਪੜ੍ਹੀ ਹੀ ਨਹੀਂ।" ਗੁਰੂ ਜੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਨਵਾਬ ਸਾਹਿਬ, ਤੁਸੀਂ ਤਾਂ Namaz ਪੜ੍ਹੀ ਨਹੀਂ, ਕੀ ਮਤਲਬ?" ਨਵਾਬ ਨੇ ਪੁੱਛਿਆ। ਗੁਰੂ ਜੀ ਨੇ ਆਖਿਆ, "ਤੁਸੀਂ ਤਾਂ ਸਾਰੇ ਸਮੇਂ ਕੰਧਾਰ ਵਿੱਚ ਘੋੜਿਆਂ ਦੀ ਖਰੀਦ ਫਰੋਖਤ ਦੇ ਬਾਰੇ ਸੋਚਦੇ ਰਹੇ।" ਨਵਾਬ ਹੈਰਾਨ ਹੋ ਗਿਆ। ਇਹ ਗੱਲ ਤਾਂ ਉਸਨੇ ਮਨ ਵਿੱਚ ਵੀ ਨਹੀਂ ਸੀ ਦੱਸੀ ਸੀ। ਉਸਨੇ ਸਿਰ ਝੁਕਾ ਲਿਆ। "ਤੁਸੀਂ ਸਹੀ ਕਿਹਾ, ਮੇਰਾ ਮਨ Namaz ਵਿੱਚ ਨਹੀਂ ਸੀ, ਪਰ ਇਹ ਤੁਸੀਂ ਕਿਵੇਂ ਜਾਣਿਆ?" ਮੌਲਵੀ ਨੇ ਹੱਸ ਕੇ ਕਿਹਾ, "ਫਿਰ ਵੀ ਤੁਸੀਂ ਸਜਦਾ ਤਾਂ ਕਰਦੇ ਸੀ।" ਗੁਰੂ ਜੀ ਨੇ ਨਰਮ ਹਾਸੇ ਨਾਲ ਉੱਤਰ ਦਿੱਤਾ, "ਮੌਲਵੀ ਜੀ, ਤੁਸੀਂ ਤਾਂ ਆਪਣੇ ਘਰ ਦੀ ਨਵੀਂ ਜਨਮੀ ਬੱਚੀ ਦੇ ਡਿੱਗਣ ਦੀ ਚਿੰਤਾ ਕਰਦੇ ਰਹੇ। ਤੁਹਾਡਾ ਮਨ ਵੀ ਤਾਂ ਰੱਬ ਵਿੱਚ ਨਹੀਂ ਸੀ।" ਮੌਲਵੀ ਦਾ ਚਿਹਰਾ ਲਾਲ ਹੋ ਗਿਆ। ਉਹ ਵੀ ਥੋੜ੍ਹੀ ਦੇਰ ਚੁੱਪ ਰਿਹਾ ਤੇ ਸਿਰ ਝੁਕਾ ਗਿਆ। ਸਭ ਲੋਕਾਂ ਨੇ ਗੰਭੀਰਤਾ ਨਾਲ ਗੁਰੂ ਜੀ ਵੱਲ ਵੇਖਿਆ। ਉਸ ਵੇਲੇ ਗੁਰੂ ਜੀ ਨੇ ਉੱਚ ਆਵਾਜ਼ ਵਿੱਚ ਇਹ ਸ਼ਬਦ ਉਚਾਰੇ: ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨਾਉ, ਪਹਿਲਾ ਸੱਚ ਨੀਅਤ ਰਸ, ਮਨ ਪੰਜਵੀਂ ਸਿਫਤ ਸਨਾਏ। ਕਰਨ ਕਲਮਾ ਆਖ ਕੇ, ਤਾਂ ਮੁਸਲਮਾਨ ਸਦਾਏ। ਨਾਨਕ ਜੇਤੇ ਕੂੜਿਆਰ, ਕੂੜੇ ਕੂੜੀ ਪਾਏ। ਇਸ ਦਾ ਅਰਥ ਹੈ, ਜੋ ਅਸਲ Namaz ਹੈ, ਉਹ ਪੰਜ ਚੀਜ਼ਾਂ ਨਾਲ ਪੂਰੀ ਹੁੰਦੀ ਹੈ: ਸੱਚਾਈ, ਸਾਫ਼ ਨੀਅਤ, ਨਿਰਮਲ ਮਨ, ਅਸਲ ਕਰਮ, ਰੱਬ ਦੀ ਸਿਫਤ ਭਗਤੀ। ਜੇ ਇਹ ਪੰਜ ਚੀਜ਼ਾਂ ਨਹੀਂ ਹਨ ਤਾਂ ਰਵਾਇਤੀ Namaz ਰੱਬ ਤੱਕ ਨਹੀਂ ਪੁੱਜਦੀ। ਦੌਲਤ ਖਾਂ, ਮੌਲਵੀ ਅਤੇ ਹੋਰ ਸਭ ਦੇ ਮਨ ਦੀਆਂ ਗੱਲਾਂ ਖੁੱਲ੍ਹ ਗਈਆਂ। ਸਭ ਨੇ ਸਿਰ ਝੁਕਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਨਮਨ ਕੀਤਾ। ਮਸੀਤ ਦੇ ਵਿਚਲੇ ਹਾਲ ਵਿੱਚ ਗੂੰਜੀ ਆਵਾਜ਼ ਆਈ, "ਇਹ ਬੰਦਾ ਕੋਈ ਆਮ ਇਨਸਾਨ ਨਹੀਂ, ਇਹ ਤਾਂ ਖੁਦਾ ਦਾ ਰੂਪ ਹੈ।" ਇਹ ਸਾਖੀ ਸਾਨੂੰ ਇਹ ਸਿੱਖ ਦਿੰਦੀ ਹੈ ਕਿ ਧਰਮ ਦੀ ਸੱਚੀ ਪਰਿਭਾਸ਼ਾ ਸੱਚ, ਨੀਅਤ ਅਤੇ ਮਨ ਦੀ ਪਵਿੱਤਰਤਾ ਵਿੱਚ ਲੁਕੀ ਹੋਈ ਹੈ। ਰਸਮਾਂ ਰੱਬ ਨੂੰ ਨਹੀਂ ਮਿਲਾਉਂਦੀਆਂ, ਸਿਰਫ ਰਿਸ਼ਤਾ ਨਿਭਾਉਂਦੀਆਂ ਹਨ। ਸੱਚੀ ਇਬਾਦਤ ਉਹ ਹੈ ਜੋ ਦਿਲੋਂ ਹੋਵੇ, ਦਿਲ ਲਈ ਹੋਵੇ ਅਤੇ ਦਿਲ ਨੂੰ ਖੁਦਾ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।